ਸੰਤ ਹੰਸਾਲੀ ਵਾਲਿਆਂ ਨੂੰ ਦੱਸਿਆ ਸੀ ਇਹ ਗੁਪਤ ਭੇਦ ਬਾਬਾ ਠਾਕੁਰ ਸਿੰਘ ਜੀ ਪਟਿਆਲਾ ਵਾਲਿਆਂ ਨੂੰ ਸਾਧ ਸੰਗਤ ਆਪਾਂ ਬੇਨਤੀ ਆ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ ਦਾ ਗਿਆਨ ਟੀਵੀ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਸੋ ਪਹਿਲਾਂ ਫਤਿਹ ਬੁਲਾਓ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਵੀ ਆਪਾਂ ਗੁਰੂ ਘਰ ਜਾਈਏ ਤੇ ਜਾਂ ਫਿਰ ਆਪਣੇ ਘਰ ਦੇ ਵਿੱਚ ਹੀ ਗੁਰੂ ਅੱਗੇ ਅਰਦਾਸ ਕਰਦੇ ਹਾਂ ਸਤਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੇਕਰ ਮਨ ਅੱਕ ਚੁੱਕਿਆ ਹੈ ਅਰਦਾਸ ਕਰ ਕਰਕੇ ਸਾਡੀਆਂ ਅਰਦਾਸਾਂ ਪ੍ਰਵਾਨ ਨਹੀਂ ਹੋ ਰਹੀਆਂ ਤੇ ਸਾਧ ਸੰਗਤ ਸਾਨੂੰ ਫਿਰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ ਕਿਵੇਂ ਅਰਦਾਸ ਕਰੀਏ ਕਿਵੇਂ ਸਾਡੀ ਬੇਨਤੀ ਪਰਮਾਤਮਾ ਅੱਗੇ ਕਬੂਲ ਹੋਏਗੀ ਮਕਬੂਲ ਹੋਏਗੀ ਕਿਵੇਂ ਅਸੀਂ ਸਤਿਗੁਰੂ ਦੇ ਦਰ ਤੇ ਪ੍ਰਵਾਨ ਹੋਵਾਂਗੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਸੋ ਗੁਰਮੁਖ ਪਿਆਰਿਓ ਸਤਿਗੁਰੂ ਜੀ ਸਾਡੀ ਬੇਨਤੀ ਨੂੰ ਇਦਾਂ ਪ੍ਰਵਾਨ ਕਰਨਗੇ ਜਦੋਂ ਅਸੀਂ ਸਤਿਗੁਰੂ ਦੇ ਦਰ ਤੇ ਅਰਦਾਸ ਕਰਦੇ ਹਾਂ ਤੇ ਸਾਦ ਸੰਗਤ ਨਿਰਹੰਕਾਰ ਹੋ ਕੇ ਅਰਦਾਸ ਕਰੀਏ ਨਿਰਹੰਕਾਰ ਹੋ ਕੇ ਕਿਵੇਂ ਕਿ ਸਤਿਗੁਰੂ ਕਿਰਪਾ ਕਰਿਓ हे 파ਰਸ਼ਾ ਜੀਓ ਰਹਿਮਤ ਕਰਿਓ ਨਾਨਕ ਮਾਇਆ ਕਾ ਦੁਖ ਤਦੇ ਚੁਕੈ ਜਾ ਗੁਰ ਸ਼ਬਦੀ ਚਿਤ ਲਾਏ ਮਾਇਆ ਦੇ ਮੋਹ ਤੋਂ ਪੈਦਾ ਹੋਇਆ ਦੁੱਖ ਤਦੋਂ ਹੀ ਮੁਕਦਾ ਜਦੋਂ ਮਨੁੱਖ ਗੁਰੂ ਦੇ ਸ਼ਬਦ ਵਿੱਚ ਆਪਣਾ ਚਿਤ ਜੋੜਦਾ ਹੈ ਤੇ ਜਦੋਂ ਇਹ ਕੰਮ ਹੋ ਜਾਏ ਤੇ ਸਤਿਗੁਰੂ ਫੇਰ ਕਿਰਪਾ ਕਰਦੇ ਨੇ ਸਤਿਗੁਰੂ ਫਿਰ ਰਹਿਮਤ ਕਰਦੇ ਜਿਸ ਨੂੰ ਹਰ ਜੀ ਉਹ ਕਰੇ ਕਿਰਪਾ ਸਦਾ ਹਰ ਕੇ ਗੁਣ ਗਾਏ ਕਿਸੇ ਦੇ ਵਾਸਤੇ ਗੱਲ ਨਹੀਂ ਜਿਸ ਮਨੋਖੋਤੇ ਪਰਮਾਤਮਾ ਆਪ ਦਇਆ ਕਰਦਾ ਹੈ ਉਹੀ ਸਦਾ ਪਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਜਿਹੜਾ ਪਰਮਾਤਮਾ ਦੇ ਗੁਣ ਗਾਉਂਦਾ ਹੈ ਤੇ ਇਹ ਗੱਲ ਯਾਦ ਰੱਖਿਓ ਸਜਣੋ ਕਿ ਪਰਮਾਤਮਾ ਫਿਰ ਉਹਦੀ ਨੇੜੇ ਹੋ ਕੇ ਸੁਣਦਾ ਹੈ ਮੇਰੇ ਸਤਿਗੁਰੂ ਫਿਰ ਉਹਦੀ ਨੇੜੇ ਹੋ ਕੇ ਸੁਣਦੇ ਨੇ ਤੇ ਜਿਹਦੀ ਗੁਰੂ ਆਪ ਸੁਣ ਲੈ ਤੇ ਜਿਹਦੀ ਸਤਿਗੁਰੂ ਆਪ ਸੁਣ ਲੈ ਤੇ ਸਾਥ ਸੰਗਤ ਇਹ ਗੱਲ ਹਮੇਸ਼ਾ ਯਾਦ ਰੱਖਿਆ ਜੇ ਕਿ ਸਤਿਗੁਰੂ ਜਿਹਦੇ ਤੇ ਕਿਰਪਾ ਕਰ ਦੇਣ ਮੇਰੇ ਪਾਤਸ਼ਾਹ ਜਿਹਦੇ ਤੇ ਕਿਰਪਾ ਕਰ ਦੇਣ ਤੇ ਉਹਦੀ ਬਰਾਬਰੀ ਵੀ ਜਿਹੜਾ ਹੈ ਕਦੇ ਕੋਈ ਨਹੀਂ ਕਰ ਸਕਦਾ ਉਹਦੀ ਬਰਾਬਰੀ ਹੋ ਹੀ ਨਹੀਂ ਸਕਦੀ ਗੁਰਮੁਖ ਪਿਆਰਿਓ ਅਸੀਂ ਇਸ ਚੀਜ਼ ਨੂੰ ਥੋੜਾ ਜਆ ਸਮਝਣ ਦਾ ਯਤਨ ਕਰੀਏ ਥੋੜਾ ਜਆ ਵਿਚਾਰਨ ਦਾ ਯਤਨ ਕਰੀਏ ਗੁਰਮੁਖ ਪਿਆਰਿਓ ਕਿ ਅਰਦਾਸ ਕਦੋਂ ਪ੍ਰਵਾਨ ਹੁੰਦੀ ਹੈ ਜਦੋਂ ਅਸੀਂ ਗੁਰੂ ਦੇ ਬਣਾਂਗੇ ਜਦੋਂ ਅਸੀਂ ਸਤਿਗੁਰੂ ਦੇ ਬਣਾਂਗੇ ਜਦੋਂ ਅਸੀਂ ਪਾਤਸ਼ਾਹ ਦੇ ਬਣਾਂਗੇ ਪਿਆਰਿਓ ਅਰਦਾਸ ਪ੍ਰਵਾਨ ਹੁੰਦੀ ਹੈ ਅਸੀਂ ਗੁਰੂ ਅੱਗੇ ਢਹਿ ਢੇਰੀ ਹੋਈਏ ਭਾਵ ਢੈ ਪੈ ਦੁਆਰਿਆ ਇਹ ਅੰਦਰ ਸਪਰਸ਼ਨਤਾ ਬਣਾਈਏ ਕਿ ਸਤਿਗੁਰੂ ਮੈਂ ਤੇਰੇ ਦਵਾਰੇ ਤੇ ਆਇਆ ਸਤਿਗੁਰੂ ਮੈਂ ਤੇਰੇ ਦਰ ਤੇ ਆਇਆ ਮੇਰੇ ਦਰ ਤੇ ਆਏ ਦੀ ਲਾਜ ਰੱਖੀ ਸਤਿਗੁਰੂ ਕਿਰਪਾ ਕਰੀ ਫਿਰ ਕਰ ਵੈਸੋ ਹਰ ਜਨ ਪਿਆਰੇ ਸਤਗੁਰ ਤੁਮਰੇ ਕਾਜ ਸਵਾਰੇ ਸਤਗੁਰ ਉਦੋਂ ਕਾਜ ਸਵਾਰਦੇ ਨੇ ਗੁਰਮੁਖ ਪਿਆਰਿਓ ਉਦੋਂ ਕਾਜ ਸਵਰਦੇ ਨੇ ਜਦੋਂ ਆਪਾਂ ਗੁਰੂ ਦੇ ਕੋਈ ਨਾ ਜਾਣ ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ ਹਮਰੀ ਕਰੋ ਹਾਥ ਦੇ ਰੱਛਾ ਪਿਆਰਿਓ ਇਹ ਜਦੋਂ ਬਚਨ ਪੜਾਂਗੇ ਆਪਾਂ ਨੂੰ ਪੜਦਿਆਂ ਸਾਰ ਮਨ ਵਿੱਚ ਤਰਵਾਸ ਮਿਲਣਾ ਹੈ ਤੇ ਜਦੋਂ ਮਨ ਵਿੱਚ ਤਰਵਾਸ ਮਿਲ ਜਾਏ ਤੇ ਸਾਧ ਸੰਗਤ ਤੋਂ ਉਦੋਂ ਅਰਦਾਸ ਕਬੂਲ ਵੀ ਹੋ ਜਾਂਦੀ ਹੈ ਅੰਦੀ ਅਰਦਾਸ ਤੇ ਉਦੋਂ ਹੀ ਕਬੂਲ ਹੋ ਜਾਂਦੀ ਹੈ ਜਦੋਂ ਮਨ ਦੇ ਵਿੱਚ ਸਾਨੂੰ ਭਰੋਸਾ ਬਣ ਜਾਏ ਤੇ ਸਾਧ ਸੰਗਤ ਹੁਣ ਇਥੇ ਬੇਨਤੀ ਜਿਹੜੀ ਹੈ ਆਪਾਂ ਤਾਂ ਸਾਂਝੀ ਕਰ ਰਹੇ ਹਾਂ ਕਿਉਂਕਿ ਪਰਮਾਤਮਾ ਤੱਕ ਅਰਦਾਸ ਪਹੁੰਚਾਉਣ ਦਾ ਤਰੀਕਾ ਜਿਹੜਾ ਹੈ ਸਭ ਤੋਂ ਪਹਿਲਾ ਹੈ ਵਿਸ਼ਵਾਸ ਦੂਜਾ ਅਰਦਾਸ ਕਰਕੇ ਬਾਅਦ ਦਾ ਜਿਹੜਾ ਸਮਾਂ ਹੈ ਉਹ ਹੈ ਭਰੋਸਾ ਤੇ ਜਦੋਂ ਇਹ ਚੀਜ਼ਾਂ ਵਿੱਚ ਅਸੀਂ ਕਾਮਯਾਬ ਹੋ ਗਏ ਗੁਰੂ ਦੀ ਬਾਣੀ ਨੂੰ ਪੜ੍ਹਦੇ ਰਹੋ ਬਿਨਾਂ ਲਾਲਚ ਦੇ ਇਹ ਨਾ ਵੇਖੋ ਵੀ ਮੇਰਾ ਤੇ ਕੰਮ ਆ ਨਹੀਂ ਹੋਇਆ ਜੀ ਆ ਹਲੇ ਬਣਿਆ ਹੀ ਨਹੀਂ ਸਾਫ ਸੰਗਤ ਸਤਿਗੁਰੂ ਤੇ ਭਰੋਸਾ ਰੱਖੋ ਤੇ ਸਤਿਗੁਰੂ ਹਰ ਇੱਕ ਤੁਹਾਡਾ ਜਿਹੜਾ ਮਿੰਟ ਹੈ ਨਾ ਗੁਰੂ ਲਈ ਨਿਕਲ ਰਿਹਾ ਉਹ ਸਫਲ ਹੋ ਰਿਹਾ ਤੇ ਸਤਿਗੁਰੂ ਤੁਹਾਡੇ ਉੱਤੇ ਮਿਹਰਬਾਨ ਹੋ ਰਹੇ ਨੇ ਪਿਆਰਿਓ ਤੇ ਹੋ ਸਕਦਾ ਹੈ ਕਈ ਵਾਰੀ ਅਸੀਂ ਛੋਟੀ ਜੀ ਗਲਤੀ ਕਰਕੇ ਸਭ ਕੁਝ ਗਵਾ ਲੈਨੇ ਆ ਅਰਦਾਸ ਕਰਦੇ ਰਹੋ ਭਰੋਸਾ ਬਣਾ ਕੇ ਰੱਖੋ ਸਤਿਗੁਰੂ ਸਾਡੇ ਤੇ ਜਰੂਰ ਕਿਰਪਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ